ਆ ਬਣਾਉਂਦਾ ਰੀਲਾਂ ਮੁੰਡਾ।
ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ।
ਚਾਹੀਦੇ ਹੈ। ਸੋ ਬੇਨਤੀ ਹੈ ਭਾਈ, ਵਾਰ-ਵਾਰ ਇਹ ਬੇਨਤੀ ਨਾ ਕਰਨੀ ਪਵੇ, ਕਿਉਂਕਿ ਉਹ ਤੋਂ ਬਾਅਦ ਦੇ ਵਿੱਚ ਆਪਣੇ ਕੋਲ ਸਾਡੇ ਸਤਿਕਾਰਯੋਗ ਰਾਗੀ ਸਿੰਘ ਸਾਹਿਬਾਨ ਔਰ ਦੂਸਰਾ ਭਾਈ ਕਿਸੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ। ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜੇ ਜੁੱਤੀ ਜਿਨ੍ਹਾਂ ਨੂੰ ਵੀ ਪਏ ਨੇ ਆ ਬਾਹਰ ਅੰਦਰ ਪਏ ਨੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਲੇਖ ਨਾ ਮਿਟਈ ਜੇ ਸੱਚੇ।
ਕੋਈ ਜੁਰਤ ਵਾਲਾ ਬੰਦਾ ਪੈਦਾ ਕਰਨ ਤੇ ਸਦੀਆਂ ਲੱਗ ਜਾਂਦੀਆਂ। ਚੰਗੀ ਕਲਮ, ਚੰਗੀ ਸੋਚ, ਚੰਗਾ ਕੋਈ ਇਹੋ ਜਿਹਾ ਸੁਭਾਅ ਪੈਦਾ ਕਰਕੇ ਦੁਨੀਆ ਦੇ ਵਿੱਚੋਂ ਕੋਈ ਦਿਖਾਵੇ, ਤੇ ਜੇ ਇਹੀ ਜਿਹੀ ਜੁਰਤ ਨਾਲ ਜ਼ਿੰਦਗੀ ਜਿਉਂ ਕੇ ਗਿਆ। ਜਿਹੜੇ ਐਂ ਕਹਿੰਦੇ ਸੀ ਨਾ ਵੀ ਵੱਡੇ ਸ਼ਹਿਰ 'ਚ ਜਾ ਕੇ ਫੇਰ ਤਰੱਕੀ ਹੁੰਦੀ ਹੈ, ਤੇ ਸਿੱਧੂ ਨੇ ਇੱਕ ਗੱਲ ਦੱਸਤੀ ਵੀ ਤਰੱਕੀ ਤਾਂ ਟਿੱਬਿਆਂ 'ਚ ਰਹਿ ਕੇ ਵੀ ਹੋ ਸਕਦੀ ਹੈ, ਤਰੱਕੀ ਕਰਨ ਵਾਲਾ ਚਾਹੀਦਾ। ਤਾਂ ਤਰੱਕੀ ਟਿੱਬਿਆਂ 'ਚ ਰਹਿ ਕੇ ਵੀ ਹੋ ਸਕਦੀ ਹੈ। ਕਿੰਨਿਆਂ ਨੂੰ ਐਂ ਦੱਸਦਾ ਨਹੀਂ, ਸਾਰੇ ਅਸੀਂ ਜਿਹਦੇ ਕੋਲੇ ਚਾਰ ਕੁ ਟਕੇ ਇਕੱਠੇ ਹੋ ਜਾਂਦੇ ਸ਼ਹਿਰ 'ਚ ਭੱਜਦੇ ਤੇ ਉਹ ਪਿੰਡ 'ਚੋਂ ਨਹੀਂ ਨਿਕਲੇ। ਮੈਂ ਜਦੋਂ ਵੀਡੀਓ ਆਉਂਦੀਆਂ ਮੇਰੇ ਕੋਲੇ ਆ ਜਾਂਦੀਆਂ, ਮੈਂ ਮੇਰੇ ਬੱਚਿਆਂ ਨੂੰ ਦਿਖਾਉਣਾ, ਬੱਚਿਆਂ ਕੋਲੇ ਆਹ ਦੇਖੋ ਕਹੀ ਨਾਲ ਮਿੱਟੀ ਢਾਲੀ ਜਾਂਦਾ, ਆਹ ਦੇਖੋ ਟਰੈਕਟਰ ਚਲਾਈ ਜਾਂਦਾ।